ਬਾਈ ਯਾਰ, ਤੇਰੀ ਦੁਕਾਨ ਤੇ ਜਿਹੜੀ ਸਭ ਤੋਂ ਮਹਿੰਗੀ ਮਠਾਈ ਹੈ ਨਾ, ਮੇਰਾ ਵੀਰ ਦੋ ਡੱਬੇ ਪੈਕ ਕਰ ਦੇ ਉਹਦੇ। ਨਾਲੇ ਇੱਕ ਨਾ ਸਸਤਾ ਜਿਹਾ ਲੱਡੂਆਂ ਦਾ ਡੱਬਾ ਵੀ ਪੈਕ ਕਰ ਦੀ ਯਾਰ।
ਸਸਤਾ ਡੱਬਾ ਕਿਹਨੂੰ ਦੇਣਾ ਤੇ ਮਹਿੰਗਾ ਡੱਬਾ ਕਿਹਨੂੰ ਦੇਣਾ ਬਾਈ?
ਓ ਯਾਰ, ਮੇਰਾ ਭਰਾ ਵਾ ਵੱਡਾ।
ਹਾਂ।
ਤੈਨੂੰ ਪਤਾ ਮਾਤੜ ਜਿਹਾ ਤਾਂ ਹੈਗਾ ਵਾ।
ਹਾਂ।
ਉਹਨੂੰ ਦੇ ਦਾਂਗੇ ਯਾਰ, ਕਿੱਡੀ ਗੱਲ ਆ।
ਸਸਤਾ ਡੱਬਾ?
ਹਾਂ।
ਤੇ ਮਹਿੰਗਾ?
ਮਹਿੰਗਾ ਡੱਬਾ ਇੱਕ ਤਾਂ ਮੈਂ ਤੇਰੇ ਲਈ ਲਿਆ ਭਰਾਵਾ। ਦੂਜਾ ਆਪਣਾ ਉਹ ਨਵਾਂ ਮਿੱਤਰ ਨਹੀਂ ਬਣਿਆ ਜਿਹੜਾ ਬੜਾ ਤਕੜਾ ਜਿਹਾ ਅਮੀਰ ਜਿਹਾ ਵਾ, ਤਾਂ ਲਿਆ ਵਾ ਯਾਰ ਉਹਦੇ ਲਈ।
पापा जी, आपके दो डब्बे महंगे वाले हो गए, आठ और एक लड्डू हो गया।
ਠੀਕ ਆ ਬਾਈ।
ਕਰਦੇ ਨੂੰ ਪੈਸੇ।
ਹਾਂ, ਪੈਸੇ ਮੈਂ ਕਰਦਾ, ਫੜੀ ਬਾਈ। ਆ ਦੇਖ ਵੀਰੇ, ਹੋ ਗਏ। ਚੱਲ ਬਾਈ।
ਆਈ ਘਰ।
ਛੋਟੇ ਲਾਡੀ ਭਾਜੀ ਨਹੀਂ ਹੈਗੇ? ਬੁਲਾ ਮਾੜਾ ਜਿਹਾ।
ਆ ਭਾਈ, ਬਾਹਰ ਆਇਓ, ਕੋਈ ਆਇਆ ਬਾਹਰ।
ਕੀ ਹਾਲ ਹੈ ਬਾਈ?
ਵਧੀਆ ਵੀਰੇ, ਹੋਰ ਸੁਣਾਓ?
ਕੀ ਹਾਲ?
ਵਧੀਆ ਜੀ, ਵਧੀਆ।
ਹੋਰ ਕਿਵੇਂ ਹੈ?
ਆ Diwali ਦੇਣ ਆਏ ਸੀਗੇ। ਹੈਪੀ Diwali ਭਾਜੀ।
ਅੱਛਾ, ਹੈਪੀ Diwali.
ਹਾਂ।
ਫੋਟੋ ਡੱਬਾ ਫੜੀ ਯਾਰ, ਅੰਦਰ ਰੱਖ ਦੇ। ਹੋਰ ਬਾਈ?
ਠੀਕ ਆ, ਠੀਕ ਆ ਵੀਰੇ।
ਓਹੋ, ਟਾਈਮ ਬਹੁਤ ਹੋ ਗਿਆ ਵੀਰੇ, ਮੈਂ ਨਾ ਚੰਡੀਗੜ੍ਹ ਜਾਣਾ ਮੀਟਿੰਗ ਤੇ।
ਅੱਛਾ।
ਤੁਸੀਂ ਅੰਦਰ ਬੈਠੋ, ਜਾਨੂੰ ਚਾਹ ਪਾਣੀ ਪੀਓ। ਠੀਕ ਆ।
ਕਹਿ ਕਹਿ ਜੇ ਬੰਦੇ ਆੜੀ ਬਣਾਏ ਹੋਏ, ਤੇਰੇ ਕੋਲ ਖੜਨ ਦਾ ਵੀ ਨਹੀਂ ਅਗਲਿਆਂ ਕੋਲ ਟਾਈਮ ਹੈਗਾ।
ਚੱਲ ਚੱਲੀਏ ਯਾਰ।
ਚਲਿਏ।
ਚੱਲ ਫਿਰ ਬਾਈ।
ਇਹੋ ਜਿਹੇ ਅਮੀਰ ਬੰਦੇ ਨੂੰ ਕੀ ਚੱਟਣਾ ਵਾ, ਅਗਲੇ ਨੇ ਤੈਨੂੰ ਦਰਾਂ ਚੋਂ ਹੀ ਮੋੜਤਾ। ਇਹੋ ਜਿਹੀ ਯਾਰੀ ਨੂੰ ਕੀ ਚੱਟਣਾ ਵਾ, ਬੰਦਾ ਦੇਖ ਕੇ ਯਾਰੀ ਲਾਇਆ ਕਰ।
ਓ ਯਾਰ ਭਰਾਵਾ, ਹੁਣ ਮੈਂ ਬੰਦੇ ਦੇ ਵਿੱਚ ਥੋੜੀ ਪੜਿਆ ਹੋਇਆ ਵਾਂ, ਤਾਂ ਵਰਤ ਕੇ ਪਤਾ ਲੱਗਦਾ ਵਾ।
ਚੱਲ ਛੱਡ, ਤੇਰੇ ਭਰਾ ਵੱਲ ਚਲੀਏ।
ਠੀਕ ਆ, ਆਹੀ ਆਹੀ ਆ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੁਸੀਂ ਕਿੱਧਰ ਚੱਲੇ? ਤਿਆਰੀ ਖਿੱਚੀ ਆ?
ਮੈਂ ਉਧਰ ਤੁਹਾਡੇ ਕੰਨੀ ਚੱਲਿਆ ਸੀ।
ਅੱਛਾ, ਦੇਖ ਲਓ, ਅਸੀਂ ਪਹਿਲਾਂ ਆ ਗਏ।
ਆ ਜਾਓ ਫਿਰ।
ਚਲੋ ਚਲੋ, ਚੱਲ ਵੀਰੇ।
ਆ ਜਾਓ, ਬੈਠੋ ਬੈਠੋ ਬੈਠੋ।
ਭਰਾ ਠੀਕ ਆ?
ਹਾਂਜੀ ਵੀਰੇ, ਠੀਕ ਹੈ।
ਹੋਰ ਘਰੇ ਸਾਰੇ ਬੱਚੇ ਠੀਕ ਨੇ?
ਹਾਂਜੀ।
ਚਲੋ ਤੁਸੀਂ ਕਰੋ ਆਪਸ ਵਿੱਚ ਹੀ ਗੱਲਾਂ, ਮੈਂ ਠੰਡਾ ਲਿਆਵਾਂ, ਪੀਣ ਨੂੰ ਲਿਆਵਾਂ ਥੋੜਾ।
ਠੀਕ ਠੀਕ ਹੈ ਵੀਰੇ।
ਉਹ ਨਹੀਂ ਨਹੀਂ ਵੀਰੇ, ਕੀ ਲੋੜ ਹੈ ਇਹਦੇ ਲਈ?
ਉਹ ਮੈਂ ਆ ਲਓ ਛੋਟੇ ਭਰਾ, ਚੱਕੋ।
ਭਾਈ ਨੂੰ ਕੀ ਤਕਲੀਫ ਕਰਨੀ ਜੀ। ਉਹ ਭਾਜੀ, ਕੀ ਲੋੜ ਦੀ ਇਹਦੀ ਯਾਰ?
ਉਹ ਥੋੜੇ ਥੋੜੇ ਥੋੜੇ।
ਚੱਲ ਕੋਈ ਨਹੀਂ, ਆਪਣਾ ਹੀ ਘਰ ਆ ਯਾਰ, ਵੱਡਾ ਭਰਾ ਵਾ।
ਤੇ ਤੁਸੀਂ ਪੀਓ ਯਾਰ।
ਮੈਂ ਚਾਹ ਪੀ ਕੇ ਹਟਿਆ ਹੁਣੇ ਯਾਰ।
ਉਹ ਪੀ ਲਓ ਭਾਈ।
ਉਹ ਨਹੀਂ ਨਹੀਂ, ਮੈਂ ਪਾਣੀ ਪੀ ਕੇ ਹਟਿਆ, ਤੁਸੀਂ ਲਓ।
ਹੋਰ ਵੀਰੇ, ਸਭ ਠੀਕ ਠਾਕ ਘਰੇ?
ਹਾਂ, ਠੀਕ ਹੈ ਸਾਰੇ ਵਧੀਆ, ਸਾਰੇ ਠੀਕ ਹੈ।
ਹੋਰ ਭਾਈ ਦੀ ਲੱਕੀ ਵਾਲੀ ਚੱਲੇ ਸੀਗੇ?
ਹਾਂ, ਮੈਂ ਚੱਲਿਆ ਸੀ ਉਧਰ, ਮੈਂ ਕਿਹਾ ਚੱਲ Diwali ਆਉਂਦੀ ਆ ਵੀ Diwali ਦੇ ਆਈਏ।
ਆਪਾਂ ਪਹਿਲਾਂ ਆ ਗਏ, ਦੇਖ ਲੈ ਬਾਈ ਕੋਲੇ। ਚੱਲੀਏ ਫਿਰ।
ਆਲਾ ਡੱਬਾ ਫੜਾ ਦੇ ਭਾਈ।
ਆ ਲੈ ਵੱਡੇ ਵੀਰ, Diwali ਦੀਆਂ ਮੁਬਾਰਕਾਂ ਤੁਹਾਨੂੰ।
ਮੁਬਾਰਕਾਂ ਭਾਈ Diwali ਦੀਆਂ ਤੁਹਾਨੂੰ ਮੇਰੇ ਵੱਲੋਂ ਵੀ।
ਮੁਬਾਰਕ ਹੈ ਵੀਰੇ, ਮੁਬਾਰਕ।
ਠੀਕ ਹੈ ਜੀ, ਚਲੋ ਜੀ, ਚਲੋ ਠੀਕ ਆ ਭਾਈ, ਚੱਲਦੇ ਜੀ ਫਿਰ।
ਚਲੋ ਠੀਕ। ਉਹ ਇੱਕ ਮਿੰਟ ਰੁਕੋ, ਆਹ ਕੁਛ ਮੈਂ ਸਮਾਨ ਲੈ ਕੇ ਆਇਆ ਸੀ Diwali ਵਾਸਤੇ, ਬੱਚਿਆਂ ਵਾਸਤੇ ਖਿਡੌਣੇ ਲਏ ਆ, ਤੁਹਾਡੇ ਵਾਸਤੇ ਉਹ ਜੈਕਟਾਂ ਲਈਆਂ ਨੇਗੀਆਂ, ਇੱਕ ਆ ਮਠਿਆਈ ਦਾ ਡੱਬਾ, ਤੇ ਉਹੀ ਤੁਸੀਂ ਆਏ, ਮੇਰਾ ਗੇੜਾ ਬਚ ਗਿਆ।
ਹਾਂਜੀ। ਹਾਂ,
ਚਲੋ ਤੁਸੀਂ ਆਏ ਹੋ, ਆ ਲਈ ਜਾਓ।
ਚਲੋ ਠੀਕ ਆ ਫਿਰ ਵੀਰੇ।
ਠੀਕ ਆ ਭਾਜੀ, ਹੈਪੀ Diwali. ਠੀਕ ਹੈ ਜੀ।
ਚਲੋ ਠੀਕ ਹੈ ਵੀਰੇ, ਠੀਕ ਹੈ, Diwali ਤੋਂ ਬਾਅਦ ਆਵਾਂਗੇ।
ਹਾਂ ਵੀਰੇ, ਕੋਈ ਨਾ ਮਾਰਿਓ ਗੇੜਾ ਹਨਾ ਵੀਰੇ।
ਠੀਕ ਹੈ ਭਾਈ। ਕਿਉਂ, ਕੁਛ ਸਿੱਖਣ ਨੂੰ ਮਿਲਿਆ?
ਸਿੱਖਣ ਨੂੰ ਕੀ ਮਿਲਿਆ ਵੀਰੇ? ਮੈਂ ਸਮਝਿਆ ਨਹੀਂ ਵੀਰੇ।
ਤੂੰ ਪੈਸਿਆਂ ਤੋਂ ਅਮੀਰ ਜ਼ਰੂਰ ਹੈਗਾ, ਪਰ ਬਾਈ ਤੂੰ ਦਿਲੋਂ ਗਰੀਬ ਹੋ ਗਿਆ ਹੈ ਬਹੁਤ ਜ਼ਿਆਦਾ।
ਹਾਂ,
ਤੇਰਾ ਭਰਾ ਵਾ, ਉਹ ਪੈਸਿਆਂ ਵੱਲੋਂ ਗਰੀਬ ਆ, ਪਰ ਦਿਲੋਂ ਬਾਈ ਦੇਖ ਲਓ ਕਿੱਡਾ ਅਮੀਰ ਆ। ਤੇਰੀ ਤੇ ਉਹਦੀ ਸੋਚਣੀ 'ਚ ਕਿੰਨਾ ਫਰਕ ਆ। ਉਹਨੇ ਤੇਰੇ ਲਈ ਪੈਸੇ ਨਾ ਹੁੰਦੇ ਹੋਏ ਵੀ ਮਹਿੰਗੇ ਗਿਫਟ ਲਏ, ਮਹਿੰਗਾ ਡੱਬਾ ਲਿਆ। ਤੇਰੇ ਕੋਲ ਪੈਸੇ ਹੁੰਦੇ ਹੋਏ ਵੀ ਤੂੰ ਉਹਦੇ ਲਈ ਸਸਤਾ ਡੱਬਾ ਲਿਆ ਆਪਣੇ ਸਕੇ ਖੂਨ ਲਈ। ਤੇ ਬਾਈ ਯਾਰ ਦੋਸਤ ਫਿਰ ਵੀ ਬਾਅਦ ਚੋਂ ਕੰਮ ਆਉਂਦੇ ਹੁੰਦੇ, ਜਿਹੜੇ ਸਕੇ ਭਰਾ ਹੁੰਦੇ ਆ ਸਭ ਤੋਂ ਪਹਿਲਾਂ ਉਹੀ ਕੰਮ ਆਉਂਦੇ, ਖੂਨ ਖੂਨ ਦੇ ਕੰਮ ਆਉਂਦਾ ਵਾ। ਉਹ ਦੂਜੇ ਬੰਦੇ ਨੇ ਦੇ ਲਾ ਤੈਨੂੰ ਬਾਹਰੋਂ ਹੀ ਮੋੜਤਾ। ਭਰਾ ਨੇ ਚਾਹੇ ਜਿੱਡੇ ਜੋਗਾ ਵੀ ਸੀ, ਉਹਨੇ ਤੇਰੀ ਆਓ ਭਗਤ ਕੀਤੀ ਨਾ ਚੰਗੀ ਤਰ੍ਹਾਂ। ਤੂੰ ਉਹਦੇ ਲਈ 200 ਵਾਲਾ ਡੱਬਾ ਲੈ ਕੇ, ਅਗਲੇ ਨੇ ਤੇਰੇ ਲਈ 1000 2000 ਦਾ ਡੱਬਾ, 5-6 ਹਜ਼ਾਰ ਦੇ ਕੱਪੜੇ ਲੈ ਕੇ ਦਿੱਤੇ ਆ।
ਮੇਰੇ ਮਨ 'ਚ ਪਤਾ ਕੀ ਸੀ ਯਾਰ, ਸੱਚੀ ਦੱਸਾਂ ਵੀ ਮੇਰਾ ਭਰਾ ਮਾਤੜ ਜਿਹਾ ਬੰਦਾ ਵਾ, ਉਹਨੂੰ ਕੀ ਦੁਨੀਆਦਾਰੀ ਦਾ ਪਤਾ ਵਾ, ਚੱਲ ਦੇ ਦਿੰਨੇ ਆ ਯਾਰ। ਪਰ ਮੈਨੂੰ ਹੁਣ ਤੇਰੀਆਂ ਗੱਲਾਂ ਸੁਣ ਕੇ ਬਾਈ ਸੱਚੀ ਚ ਅਹਿਸਾਸ ਹੋਇਆ ਵਾ ਵੀ ਮੈਂ ਕੁਝ ਗਲਤ ਕਰ ਰਿਹਾ ਸੀਗਾ।
ਬਾਈ ਇਹੀ ਤਾਂ ਗੱਲ ਆ, ਮੈਂ ਤੇਰਾ ਯਾਰ ਦੋਸਤ ਆ, ਮੈਂ ਤੇਰਾ ਕਦੀ ਬੁਰਾ ਨਹੀਂ ਸੋਚੂੰਗਾ, ਤੇਰਾ ਬਚਪਨ ਦਾ ਯਾਰ ਦੋਸਤ ਆ। ਜਿੱਥੇ ਤੂੰ ਗਲਤ ਹੋਏਗਾ ਤੈਨੂੰ ਮੈਂ ਉੱਥੇ ਮਾੜਾ ਨਹੀਂ ਪੈਣ ਦਿੰਦਾ।
ਹੁਣ ਕੀ ਕਰਿਆ ਜਾ ਸਕਦਾ?
ਹੁਣ ਕੀ ਕਰਿਆ ਜਾ ਸਕਦਾ? ਤੇਰਾ ਯਾਰ ਦੋਸਤ ਆ, ਤੇਰਾ ਕੰਮ ਮੈਂ ਕਰਤਾ।
ਕਿਵੇਂ? ਮੈਂ ਸਮਝਿਆ ਨਹੀਂ ਕੁਝ।
ਕਿਵੇਂ? ਉਹ ਜਿਹੜਾ ਡੱਬਾ ਸੀ ਨਾ, ਜਦੋਂ ਤੂੰ ਗਿਆ ਅੰਦਰ, ਮੈਂ ਡੱਬਾ ਚੇਂਜ ਕਰਕੇ ਬਾਈ ਨੂੰ ਮਹਿੰਗੇ ਵਾਲੇ ਦਿੱਤਾ ਵਾ।
ਹਾਂ ਹਾਂ। ਅੱਛਾ ਯਾਰ,
ਹਾਂ, ਤੇ ਉਹਦੇ 'ਚ ਮੈਂ 5000 ਰੁਪਈਆ ਵੀ ਪਾਤਾ।
ਅੱਛਾ ਯਾਰ,
ਹਾਂ।
ਤੂੰ ਇੰਨਾ ਜ਼ਿਆਦਾ ਸੋਚ ਲਿਆ ਯਾਰ ਮੇਰੇ ਨਾਲੋਂ ਜ਼ਿਆਦਾ ਮੇਰੇ ਭਰਾ ਦਾ।
ਯਾਰ ਬਾਈ, ਤੇਰਾ ਭਾਈ ਮੇਰਾ ਭਾਈ ਇੱਕੋ ਹੀ ਆ।
ਆਪਾਂ ਬਚਪਨ ਦੇ ਦੋਸਤ ਆ ਬਾਈ।
ਬਾਈ ਯਾਰ ਹੋਵੇ ਤਾਂ
ਪਰ ਅੱਗੇ ਤੋਂ ਨਾ ਇਦਾਂ ਨਹੀਂ ਸੋਚਣਾ, ਭਰਾ ਦਾ ਪਹਿਲ ਆ ਤੇਰੇ ਲਈ।
ਨਹੀਂ ਬਾਈ, ਯਾਰ ਹੋਵੇ ਤਾਂ ਤੇਰੇ ਵਰਗਾ ਹੋਵੇ। ਤੈਂ ਮੇਰੇ ਅੱਖਾਂ ਤੇ ਨਾ ਜਿਹੜੀ ਪੈਸੇ ਦੀ ਪੱਟੀ ਬੰਨੀ ਹੋਈ ਸੀਗੀ ਬਾਈ, ਤੈਂ ਉਹ ਲਾਤੀ ਯਾਰ। ਸਹੀ ਗੱਲ ਆ।
ਠੀਕ ਆ।
ਤੇਰਾ ਬਾਈ ਬਹੁਤ ਧੰਨਵਾਦ ਮੇਰਾ ਭਰਾ।
ਅੱਗੇ ਤੋਂ ਆਪਣੇ ਭਾਈ ਦਾ ਸਾਥ ਦਿਆ ਕਰ ਪੂਰਾ।
ਮੈਨੂੰ ਤੇਰਾ ਵੀ ਸਾਥ ਚਾਹੀਦਾ ਸਾਰੀ ਜ਼ਿੰਦਗੀ, ਭਰਾ ਦਾ ਵੀ ਸਾਥ ਦਵਾਂਗੇ ਆਪਾਂ।
ਕੋਈ ਨਹੀਂ, ਆਪਾਂ ਸਾਥ ਹੀ ਆ। ਚੱਲ ਹੁਣ ਆਪਾਂ ਵੀ Diwali.
ਅੱਜ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕੋ ਸਮੇਂ ਦੋ ਨਸੀਹਤ ਮਿਲੀਆਂ। ਪਹਿਲੀ ਇਹ ਕਿ ਨਕਲੀ ਯਾਰਾਂ ਤੋਂ ਬਚੋ। ਮੈਂ ਪਹਿਲਾਂ ਝੂਠੀ ਸ਼ੋਹਰਤ ਤੇ ਦੌਲਤ ਦੇ ਲਾਲਚ ਦੇ ਵਿੱਚ ਆ ਕੇ ਨਕਲੀ ਯਾਰ ਬਣਾਉਂਦਾ ਫਿਰਦਾ ਸੀ। ਫਿਰ ਮੈਨੂੰ ਇੱਕ ਸੱਚੇ ਯਾਰ ਨੇ ਇਸ ਗੱਲ ਦਾ ਅਹਿਸਾਸ ਦਿਵਾਇਆ। ਉਸੇ ਯਾਰ ਨੇ ਮੈਨੂੰ ਆਪਣੇ ਸਕੇ ਭਰਾ ਦੀ ਇੱਜ਼ਤ ਕਰਨ ਦਾ ਅਹਿਸਾਸ ਦਿਵਾਇਆ ਕਿ ਹਾਂ, ਪੈਸਾ ਬਹੁਤ ਪਿੱਛੇ ਰਹਿ ਜਾਂਦਾ ਹੈ, ਅੰਮਾ ਜਾਏ ਇੱਕੋ ਜਿਹੇ ਹੀ ਹੁੰਦੇ ਹਨ, ਉਹਨਾਂ ਦਾ ਪਿਆਰ ਕਦੇ ਵੀ ਘੱਟ ਨਹੀਂ ਹੋ ਸਕਦਾ। ਨਹੁੰਆਂ ਨਾਲੋਂ ਮਾਸ ਅਲੱਗ ਕਰਨਾ ਜਿਉਂਦੇ ਜੀ ਇਹ ਸੰਭਵ ਨਹੀਂ ਹੋ ਸਕਦਾ, ਭਾਵੇਂ ਜਿੰਨੇ ਮਰਜ਼ੀ ਦੂਰ ਹੋਣ, ਪਰ ਹੁੰਦੇ ਦਿਲ ਦੇ ਕਰੀਬ ਹੀ ਨੇ।